ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਅਧੀਨ ਪੈਂਦੇ ਪਿੰਡ ਉੱਚਾ ਪਿੰਡ ਵਿਖੇ ਲੁਟੇਰਿਆਂ ਵੱਲੋਂ ਦਿਨ ਦਿਹਾੜੇ ਬੈਂਕ ਲੁੱਟਣ ਦੀ ਘਟਨਾ ਸਾਹਮਣੇ ਆਈ ਹੈ। ਦੱਸ ਦਈਏ ਕਿ ਉੱਚਾ ਪਿੰਡ ਵਿੱਚ ਮੌਜੂਦ SBI bank ਦੀ ਸ਼ਾਖਾ ਦੇ ਵਿੱਚ ਲੁਟੇਰਿਆਂ ਦੇ ਵੱਲੋਂ ਦਿਨ ਦਿਹਾੜੇ ਤਕਰੀਬਨ 4 ਲੱਖ ਰੁਪਏ ਦਾ ਡਾਕਾ ਮਾਰਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਲੁਟੇਰਿਆਂ ਨੇ ਇਸ ਘਟਨਾ ਨੂੰ ਪਿਸਤੌਲ ਦੀ ਨੋਕ ਤੇ ਅੰਜਾਮ ਦਿੱਤਾ ਹੈ। ਬੈਂਕ ਦੇ ਵਿੱਚ ਮੌਜੂਦ ਬੈਂਕ ਦੇ ਗਨਮੈਨ ਨੇ ਵੀ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਗਨਮੈਨ ਦੀ ਬੰਦੂਕ ਵੀ ਖੋਹ ਕੇ ਲੈ ਗਏ। ਮੌਕੇ ਤੇ ਮੌਜੂਦ ਅਧਿਕਾਰੀਆਂ ਨੇ ਦੱਸਿਆ ਹੈ ਕਿ ਲੁਟੇਰਿਆਂ ਦੇ ਵੱਲੋਂ ਤਕਰੀਬਨ 4 ਲੱਖ ਰੁਪਏ ਦਾ ਡਾਕਾ ਮਾਰਿਆ ਗਿਆ ਹੈ ਅਤੇ ਉਹਨਾਂ ਨੇ ਬੰਦੂਕ ਦੀ ਨੋਕ ਤੇ ਇਹ ਸਭ ਕੀਤਾ ਹੈ। ਫਿਲਹਾਲ ਪੁਲਿਸ ਨੂੰ ਇਸ ਘਟਨਾ ਦੀ ਜਾਣਕਾਰੀ ਦੇ ਦਿੱਤੀ ਗਈ ਹੈ ਅਤੇ ਪੁਲਿਸ ਨੇ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਦੁਪਹਿਰ ਦੇ 2:22 ਮਿੰਟ ਤੇ ਦੋ ਅਣਪਛਾਤੇ ਵਿਅਕਤੀ ਜਿਹੜੇ ਜਿਨ੍ਹਾਂ ਦੇ ਮੂੰਹ ਖੁੱਲੇ ਸੀਗੇ, ਸਪਲੈਂਡਰ ਮੋਟਰਸਾਈਕਲ ਤੇ ਆਏ ਤੇ ਜੋ ਵਾਰਦਾਤ ਪੂਰੀ ਸੀਸੀਟੀਵੀ ਦੇ ਵਿੱਚ ਕੈਮਰੇ ਦੇ ਵਿੱਚ ਜੋ ਕੈਦ ਹੋਈ ਹੈ, ਉਹ ਇਸ ਤਰੀਕੇ ਨਾਲ ਸੀਗੀ ਕਿ ਉਹਨਾਂ ਨੇ ਅੰਦਰ ਆ ਕੇ ਜਿਹੜਾ ਇੱਥੇ ਸਿਕਿਉਰਿਟੀ ਗਾਰਡ ਸੀਗਾ, ਉਹਨੂੰ ਫਿਜ਼ੀਕਲੀ ਅਸੌਲਟ ਕਰਕੇ ਉਹ ਤੋਂ ਉਹਦਾ ਜਿਹੜਾ ਵੈਪਨ ਸੀਗਾ ਉਹ ਖੋਹ ਲਿਆ 12 ਬੋਰ, ਤੇ ਉਸ ਤੋਂ ਬਾਅਦ ਇੱਕ ਇਹਨਾਂ ਨੇ ਬੈਂਕ ਦੇ ਅੰਦਰ ਇੱਕ ਫਾਇਰ ਵੀ ਕੀਤਾ ਹੈ, ਜਿਹਦਾ ਕਿ ਜਿਹਨੂੰ ਅਸੀਂ ਹੁਣ ਟਰੇਸ ਕਰ ਰਹੇ, ਜਿਹਦਾ ਨਿਸ਼ਾਨ ਇੱਥੇ ਬੈਂਕ ਦੇ ਅੰਦਰ ਦੀਵਾਰ ਤੇ ਲੱਗਿਆ ਹੋਇਆ ਹੈ। ਤੇ ਉਸ ਤੋਂ ਬਾਅਦ ਜਿਹੜਾ ਡੈਸਕ ਸੀਗਾ, ਜਿੱਥੇ ਤਕਰੀਬਨ 4.5 ਲੱਖ ਕੈਸ਼ ਸੀਗੀ, ਉਹ ਇੱਧਰੋਂ ਲੁੱਟ ਕੇ ਲੈ ਕੇ ਗਏ ਨੇ। ਮੌਕੇ ਤੇ ਅਸੀਂ ਸਾਰੇ ਪਹੁੰਚੇ ਹਾਂ ਜੀ ਤੇ ਇਹਦੀ ਤਫਤੀਸ਼ ਜਿਹੜੀ ਹੈ ਹੁਣ ਕਾਫੀ ਅਜੇ ਇਹਦੀਆਂ ਟੀਮਸ ਬਣਾ ਕੇ ਅਸੀਂ ਵੱਖ-ਵੱਖ ਲੈਵਲ ਤੇ ਇਹਦੀ ਤਫਤੀਸ਼ ਕਰ ਰਹੇ ਹਾਂ ਤੇ ਸਾਨੂੰ ਪੂਰੀ ਉਮੀਦ ਹੈ ਜੀ ਇਹਨੂੰ ਅਸੀਂ ਜਲਦੀ ਹੀ ਇਸ ਪੂਰੇ ਕੇਸ ਨੂੰ ਕਰੈਕ ਕਰਾਂਗੇ।
ਮੈਡਮ, ਅਜਿਹੀ ਘਟਨਾ ਨੂੰ ਰੋਕਣ ਦੀ ਪ੍ਰੀਕਾਸ਼ਨਸ ਜਿਹੜੇ ਵਰਤੇ ਜਾਣੇ ਆ, ਨਿਯਮ, ਉਹ ਫਾਲੋ ਕਰਦਾ ਬੈਂਕ?
ਇਹ ਜੀ ਬਿਲਕੁਲ, ਇਹ ਤੁਹਾਡੀ ਗੱਲ ਸਹੀ ਹੈ। ਇਹਦਾ ਸਾਰਾ ਹੁਣ ਇਹਨਾਂ ਦੇ ਜਿਹੜੇ ਸਿਕਿਉਰਿਟੀ ਨੋਡਲ ਆਫੀਸਰ ਨੇ, ਇਹਨਾਂ ਨੂੰ ਬੁਲਾਇਆ ਹੋਇਆ ਹੈ ਤੇ ਇਸ ਤੋਂ ਪਹਿਲਾਂ ਵੀ ਇਸ ਹਫਤੇ 'ਚ ਵੀ ਅਸੀਂ ਜਿਹੜਾ ਹੈ ਇੱਕ ਵਾਰੀ ਇਸ ਤੋਂ ਪਹਿਲਾਂ ਅਵੇਅਰਨੈਸ ਮੀਟਿੰਗਸ ਵੀ ਕੀਤੀਆਂ ਨੇ ਇਸ ਉਹਦੇ ਬਾਰੇ ਤੇ ਉਹਨਾਂ ਨੂੰ ਬੁਲਾਇਆ ਗਿਆ।
ਮੈਡਮ, ਜਿਹੜਾ ਸਿਕਿਉਰਿਟੀ ਇੰਚਾਰਜ ਹੈ ਜੀ, ਉਹ ਕਹਿੰਦਾ ਤਾ ਵੀ ਬਾਕੀ ਬੰਦਿਆਂ ਨੇ ਮਦਦ ਨਹੀਂ ਕੀਤੀ, ਨਾ ਹੌਰਨ ਵਜਾਇਆ ਜੀ।
ਮਤਲਬ ਸਾਇਰਨ ਵੀ ਵਜਾਉਣ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਜੀ।
ਸਾਇਰਨ ਨਹੀਂ ਵਜਾਈ ਉਹਨਾਂ ਨੇ ਕੋਸ਼ਿਸ਼ ਕੀਤੀ ਜੀ, ਉਹ ਇਕੱਲਾ ਹੀ ਉਲਝਿਆ ਜੀ।
ਇਹ ਜੋ ਜੋ ਤੁਸੀਂ ਗੱਲ ਦੱਸੀ ਹੈ ਜੀ, ਇਹ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਈ ਹੈ ਤੇ ਜਿਹੜੀ ਪੂਰੀ ਮੈਟਰ ਆਫ ਇਨਵੈਸਟੀਗੇਸ਼ਨ ਹੈ, ਅਸੀਂ ਸਾਰੇ ਇੱਥੇ ਪਹੁੰਚ ਗਏ ਹਾਂ ਤੇ ਜਿੰਨੇ ਵੀ ਲੋਕ ਮੌਕੇ ਤੇ ਪ੍ਰੈਜ਼ੈਂਟ ਸੀਗੇ, ਜਿਹੜੇ ਇਸ ਪੂਰੀ ਵਾਰਦਾਤ ਦੇ ਚਸ਼ਮਦੀਦ ਗਵਾਹ ਨੇ, ਉਹਨਾਂ ਦੇ ਬਿਆਨ ਨੋਟ ਕੀਤੇ ਜਾਣਗੇ ਤੇ ਜੋ ਵੀ ਉਹਨਾਂ ਦਾ ਵਰਜਨ ਉਹਨੂੰ ਤਫਤੀਸ਼ ਦੇ ਵਿੱਚ ਵਾਚਿਆ ਜਾਏਗਾ।
ਨਿਗਰਾਨ ਕੈਮਰੇ ਵੀ ਮੈਡਮ ਕੋਈ ਮਿਆਰੀ ਮਤਲਬ ਕਿਸਮ ਦੇ ਨਹੀਂ ਲਾਏ ਹੋਏ, ਬਹੁਤ ਲੋਅਰ ਕੈਟਾਗਰੀ ਦੇ ਜਿਹੜੇ ਲਾਏ ਹੋਏ ਨੇ ਕੈਮਰੇ, ਜਿਨ੍ਹਾਂ 'ਚ ਤਸਵੀਰਾਂ ਵੀ
ਜੋ ਵੀ ਇਹਦਾ ਨੋਰਮ ਹੈਗਾ, ਉਹਨੂੰ ਪੂਰਾ ਨੋਰਮ ਮੁਤਾਬਕ ਐਗਜ਼ਾਮਿਨ ਕੀਤਾ ਜਾਏਗਾ ਜੀ।
ਜੀ।
ਇਹਨੂੰ ਪਾਰਟ ਆਫ ਇਨਵੈਸਟੀਗੇਸ਼ਨ ਅਸੀਂ ਹਜੇ ਜੋ ਸਾਡਾ ਮੇਨ ਫੋਕਸ ਹੈ ਕਿ ਜੋ ਉਹਨੇ ਵਾਰਦਾਤ ਹੋਈ ਹੈ, ਇਹਨੂੰ ਜੋ ਇਹਦੇ ਦੋਸ਼ੀ ਨੇ, ਇਹਨੂੰ ਵਾਰਦਾਤ ਨੂੰ ਟਰੇਸ ਕਰੀਏ ਤੇ ਉਹਨਾਂ ਨੂੰ ਅਸੀਂ ਅਰੈਸਟ ਕਰੀਏ।
ਹਾਂਜੀ,
ਸਾਡਾ ਇਹ main focus ਹੈ।
thank you, thank you, thank you.
ਤੇ Madam, Amritsar ਦੀ ਘਟਨਾ ਨੂੰ ਲੈ ਕੇ ਜਾਂ ਬਰਗਾੜੀ ਕਾਂਡ ਦੀ ਅੱਜ ਘਟਨਾ ਨੂੰ ਲੈ ਕੇ ਜੇ ਦੇਖੀਏ ਤੇ ਇਹ ਜਿਹੜੇ ਤੇ ਕਿਤੇ ਨਾ ਕਿਤੇ ਇਹ ਕਾਰਗੁਜ਼ਾਰੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਦੀ, ਕਿਵੇਂ ਵੇਖਦੇ ਹੋ ਤੁਸੀਂ? ਕਿਉਂ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਲਗਾਤਾਰ ਘਟਨਾਵਾਂ ਹੁੰਦੀਆਂ ਨੇ?
ਜੀ, ਜੋ ਮੇਰੀ ਇੱਥੇ ਜ਼ਿੰਮੇਵਾਰੀ ਹੈ, ਇਸ ਏਰੀਆ ਦੀ ਜ਼ਿੰਮੇਵਾਰੀ ਹੈ, ਸਭ ਤੋਂ ਪਹਿਲਾਂ ਅਸੀਂ ਪਹਿਲੀ ਪ੍ਰਾਇੋਰਟੀ ਤੇ ਜੋ ਅੱਜ ਦੀ ਵਾਰਦਾਤ ਆਈ ਹੋਈ ਹੈ ਇੱਥੇ, ਇਹਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਇਹਨੂੰ ਅਸੀਂ ਟਰੇਸ ਕਰਨ ਦੀ ਜਿਹੜੀ ਹੈ ਪੂਰੀ ਕੋਸ਼ਿਸ਼ ਕਰ ਰਹੇ ਹਾਂ।
Thank you, thank you.
ਹੈ ਨਾ, ਤੇ ਇੱਥੋਂ ਨੇ ਮੇਰੇ ਕੰਨ ਤੇ ਪਿੱਛੇ ਆ ਕੇ ਪਿਸਟਲ ਲਾ ਲਿਆ। ਜਦੋਂ ਪਿਸਟਲ ਆਉਣ ਮੈਂ ਤੁਰੰਤ ਉਹਦਾ ਹੱਥ ਫੜ ਲਿਆ ਤੇ ਉਹਨੇ ਮੇਰੀ ਗੰਨ ਫੜ ਲਈ। ਹੱਥੋਂ ਪਾਈ 'ਚ ਉਹਦਾ ਇੱਕ ਪਿਸਟਲ ਥੱਲੇ ਗਿਰ ਗਿਆ ਜੀ, ਦੋਹਾਂ ਕੋਲ ਪਿਸਟਲ ਸੀ। ਉਹਨੇ ਮੇਰੀ ਗੰਨ ਖੋਹ ਕੇ ਦੁਬਾਰਾ ਚੱਕ ਕੇ ਚਲਾਉਣ ਦੀ ਕੋਸ਼ਿਸ਼, ਨਹੀਂ ਚੱਲੀ, ਗੰਨ ਲੌਕ ਸੀ। ਉਹ ਤੋਂ ਦੁਬਾਰਾ ਦੂਜੇ ਬੰਦੇ ਨੂੰ ਮੈਂ ਚੱਕ ਕੇ ਉਹ ਪਰੇ ਤੱਕ ਲੈ ਗਿਆ ਖਿੱਚ ਕੇ ਜੀ। ਲੇਕਿਨ ਸਾਰਾ ਸਟਾਫ ਮੈਂ ਹੋਕਾ ਮਾਰੀ ਜਾਣਾ ਵੀ ਆ ਜਾਓ, ਬੰਦਾ ਫੜ ਲਿਆ, ਉਹਦਾ ਪਿਸਟਲ ਥੱਲੇ ਗਿਰ, ਖੋਲ੍ਹ ਕੇ ਲੋਡ ਕਰਕੇ ਦੁਬਾਰਾ ਇੱਕ ਮਿੰਟ ਤੇ ਫਾਇਰ ਕੀਤਾ। ਸਾਡੇ ਸਟਾਫ ਦੇ ਚਾਰ ਬੰਦੇ ਨੇ, ਚਾਰ ਜੈਂਟਸ, ਇਹਨਾਂ ਨੇ ਚਾਰਾਂ ਨੇ ਅੰਦਰ ਕੁੰਡਾ ਲਾ ਲਿਆ, ਜਿੰਦਾ ਅੰਦਰ ਕੁੰਡਾ ਲਾ ਕੇ ਵੜ ਗਏ। ਉਹ ਤੋਂ ਬਾਅਦ ਮੈਂ ਦੁਬਾਰਾ ਫਿਰ ਇੱਥੇ ਜਦੋਂ ਲੈ ਕੇ ਕੈਸ਼ ਲੈ ਕੇ ਜਾਣ ਲੱਗੇ, ਇੱਕ ਰਾਉਂਡ ਮੇਰੇ ਉਹਨੇ ਫਾਇਰ ਕਰਤਾ, ਇੱਕ ਰਾਉਂਡ ਵਿੱਚ ਸੀ, ਤੇ ਜਦੋਂ ਫਾਇਰ ਕਰਨ ਤੋਂ ਬਾਅਦ ਫਿਰ ਮੈਂ ਹੱਥ ਖੜੇ ਕਰੇ ਨੇ ਜੀ। ਤੇ ਉਹ ਤੋਂ ਬਾਅਦ ਮੈਂ ਆਪਣੀ ਸ਼੍ਰੀ ਸਾਹਿਬ ਕੱਢ ਕੇ ਉਹਦੇ ਫਿਰ ਪਿੱਛੇ ਗਿਆ, ਲੇਕਿਨ ਜਦ ਸਰ ਮੈਂ ਬਾਹਰ ਕਿੱਥੋਂ ਇੱਥੇ ਪਹਿਲਾਂ ਇੱਥੇ ਖੜਾ ਸੀ ਕਾਊਂਟਰ 'ਚੋਂ, ਬੰਦਾ ਇੱਥੇ ਖੜਾ ਸੀ, ਕੋਈ ਜੱਜਮੈਂਟ ਨਹੀਂ ਵੀ ਕੌਣ ਆ, ਵੋਚਰ ਭਰ ਰਿਹਾ ਸੀ। ਘੁੰਮਦਾ ਘੁੰਮਦਾ ਮੈਂ ਬਾਹਰ ਗੇੜਾ ਮਾਰਨ ਗਿਆ। ਬਾਹਰ ਗੇੜਾ ਮਾਰ ਕੇ ਜਦੋਂ ਅੰਦਰ ਆਇਆ ਨਾ, ਤੇ ਇੱਥੇ ਉਹਨੇ ਮੇਰੇ ਕੰਨ ਤੇ ਪਿੱਛੇ ਆ ਕੇ ਪਿਸਟਲ ਲਾ ਲਿਆ। ਜਦੋਂ ਪਿਸਟਲ ਆਉਣ ਮੈਂ ਤੁਰੰਤ ਉਹਦਾ ਹੱਥ ਫੜ ਲਿਆ ਤੇ ਉਹਨੇ ਮੇਰੀ ਗੰਨ ਫੜ ਲਈ। ਹੱਥੋਂ ਪਾਈ 'ਚ ਉਹਨਾਂ ਦਾ ਇੱਕ ਪਿਸਟਲ ਥੱਲੇ ਗਿਰ ਗਿਆ ਜੀ, ਦੋਹਾਂ ਕੋਲ ਪਿਸਟਲ ਸੀ। ਉਹਨੇ ਮੇਰੀ ਗੰਨ ਖੋਹ ਕੇ ਦੁਬਾਰਾ ਚੱਕ ਕੇ ਚਲਾਉਣ ਦੀ ਕੋਸ਼ਿਸ਼, ਨਹੀਂ ਚੱਲੀ ਜੀ, ਗੰਨ ਲੌਕ ਸੀਗੀ। ਉਹ ਤੋਂ ਦੁਬਾਰਾ ਦੂਜੇ ਬੰਦੇ ਨੂੰ ਮੈਂ ਚੱਕ ਕੇ ਉਹ ਪਰੇ ਤੱਕ ਲੈ ਗਿਆ ਖਿੱਚ ਕੇ ਜੀ। ਲੇਕਿਨ ਸਾਰਾ ਸਟਾਫ ਮੈਂ ਹੋਕਾ ਮਾਰੀ ਜਾਣਾ ਵੀ ਆ ਜਾਓ, ਬੰਦਾ ਫੜ ਲਿਆ, ਉਹਦਾ ਪਿਸਟਲ ਥੱਲੇ ਗਿਰ ਚੁੱਕਿਆ ਸੀ। ਉਹ ਤੋਂ ਬਾਅਦ ਜੀ ਉਹਨੇ ਮੇਰੀ ਗੰਨ ਦੁਬਾਰਾ ਖੋਲ੍ਹ ਕੇ ਲੋਡ ਕਰਕੇ ਦੁਬਾਰਾ ਇੱਕ ਮੇਰੇ ਤੇ ਫਾਇਰ ਕੀਤਾ। ਸਾਡੇ ਸਟਾਫ ਦੇ ਚਾਰ ਬੰਦੇ ਨੇ, ਚਾਰ ਜੈਂਟਸ, ਇਹਨਾਂ ਨੇ ਚਾਰਾਂ ਨੇ ਅੰਦਰ ਕੁੰਡਾ ਲਾ ਲਿਆ, ਜਿੰਦਾ ਅੰਦਰ ਕੁੰਡਾ ਲਾ ਕੇ ਵੜ ਗਏ। ਉਹ ਤੋਂ ਬਾਅਦ ਮੈਂ ਦੁਬਾਰਾ ਫਿਰ ਇੱਥੇ ਜਦੋਂ ਲੈ ਕੇ ਕੈਸ਼ ਲੈ ਕੇ ਜਾਣ ਲੱਗੇ, ਇੱਕ ਰਾਉਂਡ ਮੇਰੇ ਉਹਨੇ ਫਾਇਰ ਕਰਤਾ, ਇੱਕ ਰਾਉਂਡ ਵਿੱਚ ਸੀ, ਤੇ ਜਦੋਂ ਫਾਇਰ ਕਰਨ ਤੋਂ ਬਾਅਦ ਫਿਰ ਮੈਂ ਹੱਥ ਖੜੇ ਕਰੇ ਨੇ ਜੀ। ਤੇ ਉਹ ਤੋਂ ਬਾਅਦ ਮੈਂ ਆਪਣੀ ਸ਼੍ਰੀ ਸਾਹਿਬ ਕੱਢ ਕੇ ਉਹਦੇ ਫਿਰ ਪਿੱਛੇ ਗਿਆ, ਲੇਕਿਨ ਜਦ ਤੱਕ ਉਹ ਪਿੱਛੇ ਮੋਟਰਸਾਈਕਲ ਠੱਗ ਕੇ ਭੱਜ ਗਏ ਸੀ। ਲੇਕਿਨ ਸਟਾਫ ਦੀ ਇੱਕੋ ਬਸ ਮੈਨੂੰ ਇਹ, ਮੈਂ ਹਾਕਾਂ ਮਾਰਦਾ ਵੀ ਆ ਜਾਓ ਤੁਸੀਂ, ਹੂਟਰ ਮਾਰ ਦਿਓ, ਨਾ ਤਾਂ ਕਿਸੇ ਨੇ ਹੂਟਰ ਮਾਰਿਆ ਤੇ ਨਾ ਹੀ ਕੋਈ ਮੇਰੇ ਨਾਲ ਹੈਲਪ ਨੂੰ ਆਇਆ ਜੀ। ਉਹ ਤਾਂ ਬੰਦਾ ਥੱਲੇ ਸਿੱਟ ਲਿਆ ਸੀ, ਨਹੀਂ ਤਾਂ ਵੀਡੀਓ 'ਚ ਦੇਖ ਲਓ, ਥੱਲੇ ਗਿਰਿਆ ਹੋਇਆ ਬੰਦਾ ਸੀ। ਦੂਜੇ ਕੋਲ ਗੰਨ ਖੋਲੀ ਸੀ, ਉਹਦੇ ਪਿਸਟਲ ਦੋਏ ਹੱਥ ਮੇਰੇ ਹੱਥ 'ਚ ਸੀ, ਹੱਥ ਫੜੇ ਹੋਏ ਦੋਨੇ ਉਹਦੇ, ਲੇਕਿਨ ਕੋਈ ਸਟਾਫ ਦਾ ਬੰਦਾ ਨਾਲ ਆਇਆ ਹੀ ਨਹੀਂ।
ਕੀ ਵੈਪਨ ਕਿਹੜੇ ਸੀਗੇ ਜੀ ਉਹਨਾਂ?
ਦੋ ਪਿਸਟਲ ਸੀ ਉਹਨਾਂ ਕੋਲ ਜੀ, ਪਿਸਟਲ ਸੀ ਦੋ।
ਹੈ ਜੀ? ਕਿਹੜਾ ਪਿਸਟਲ ਸੀਗਾ ਜੀ?
ਹੁਣ ਇਹ ਨਹੀਂ ਪਤਾ ਜੀ ਕਿਹੜਾ ਪਿਸਟਲ ਸੀ।
ਬੰਦੇ ਕਿੰਨੇ ਸੀਗੇ ਜੀ?
ਦੋ ਸੀ।
ਦੋ। ਤੇ ਕਿਹੜੀ ਤਰਫੋਂ ਆਏ ਤੇ ਕਿੱਧਰ ਭੱਜੇ ਨੇ ਜੀ ਫਿਰ?
ਸਰ ਇੱਧਰੋਂ ਆਏ ਨੇ ਆਪਣੇ ਉੱਚਾ ਪਿੰਡ ਸਾਈਡ ਤੋਂ ਤੇ ਮੇਨ ਜੀਟੀ ਰੋਡ ਵੱਲ ਭੱਜੇ ਨੇ।
ਤੇ ਤੁਹਾਡੇ ਫਿਰ ਕੋਈ ਬਾਹਰੋਂ ਕਿਸੇ ਨੇ ਮਦਦ ਮੁਦਦ ਨਹੀਂ ਕੀਤੀ?
ਨਹੀਂ ਜੀ, ਬਾਹਰੋਂ ਜਦ ਤੱਕ ਭੱਜਿਆ ਜੀ ਉਹ ਭੱਜ ਗਏ ਸੀ ਮੋਟਰਸਾਈਕਲ ਲੈ ਕੇ।
ਅੱਛਾ, ਮੋਟਰਸਾਈਕਲ ਤੇ ਆਏ ਨੇ ਜੀ?
ਹਾਂਜੀ, ਮੋਟਰਸਾਈਕਲ, ਦੋਹਾਂ ਨੇ ਮਾਸਕ ਲਾਇਆ ਸੀ।
ਕਿਹੜਾ ਕਿਹੜਾ ਮੋਟਰਸਾਈਕਲ ਸੀ?
ਸ਼ਾਇਦ ਜੀ ਦੇਖਿਆ ਨਹੀਂ ਮੈਂ, ਸਪਲੈਂਡਰ ਹੋਣਾ, ਸਪਲੈਂਡਰ ਸੀ ਜੀ।
ਜੀ, ਸ਼ੁਕਰੀਆ।
ਉਹਦੀ ਕਹਿੰਦਾ ਗੰਨ ਦੇ ਮੈਨੂੰ, ਇਹਦੇ ਨਾਲ ਫੌਜੀ ਸਾਹਿਬ ਨਾਲ ਹੱਥੋਂ ਪਾਈ ਹੋਇਆ। ਹੱਥੋਂ ਪਾਈ ਕਰਦੇ ਕਰਦੇ ਉੱਧਰ ਉੱਥੇ ਤੱਕ ਚਲੇ ਗਏ। ਜਾ ਕੇ ਉੱਥੇ ਜਾ ਕੇ ਡਿੱਗ ਪਏ, ਉਹਦਾ ਪਿਸਟਲ ਡਿੱਗ ਪਿਆ। ਯਾਨੀ ਦੂਜਾ ਬੰਦਾ ਕਹਿੰਦਾ ਦੋਨੇ ਫੜ ਲਏ।
ਦੋਨੇ ਫੜੇ ਤੋਂ ਬਾਅਦ ਉਹਨੇ ਉਹਦੀ ਗੰਨ ਖੋਹ ਲਈ। ਉਹਦੀ ਗੰਨ ਖੋਹ ਕੇ ਫਿਰ ਫੌਜੀ ਸਾਹਿਬ 'ਤੇ ਫਾਇਰ ਕੀਤਾ, ਲੇਕਿਨ ਲੱਕੀ ਕਿਸਮਤ ਆ ਉਹਦੀ ਜਿਹੜਾ ਵਿਚਾਰਾ ਬਚ ਗਿਆ। ਉਹ ਫਿਰ ਕੈਸ਼ ਲੈ ਕੇ ਮੁੰਡਾ ਬਾਹਰ ਚਲੇ ਗਿਆ। ਜਿੰਨਾ ਚਿਰ ਜਾ ਕੇ ਮੋਟਰਸਾਈਕਲ 'ਤੇ ਬੈਠਿਆ ਨਹੀਂ ਜਿੱਥੇ ਖੜ੍ਹਾ ਸੀ, ਉਨਾ ਚਿਰ ਉਹ ਗੇਟ 'ਤੇ ਐਸੀ ਵਾਲੇ ਗੇਟ ਤੋਂ ਬਾਹਰ ਨਹੀਂ ਗਿਆ ਉਹ। ਇਹ ਗੱਲ ਹੋਈ। ਬਾਕੀ ਇਹਨਾਂ ਨੂੰ ਸਾਰਿਆਂ ਨੂੰ ਡੱਕਿਆ ਹੋਇਆ ਜੀ। ਆਹ ਸਾਹਿਬ ਮੇਰੇ ਸਾਹਮਣੇ ਵਾਰਦਾਤ ਹੋਈ ਹੈ। ਫੌਜੀ ਸਾਹਿਬ ਨੇ ਬੜੀ ਵਿਚਾਰੇ ਨੇ ਹਿੰਮਤ ਕਰੀ ਹੈ, ਬਹੁਤ ਯੁੱਧ ਕੀਤਾ, ਜਿਹਦੇ ਨਾਲ ਇੱਕ ਬੰਦਾ ਹੋਰ ਵੀ ਹੁੰਦਾ ਤਾਂ ਸ਼ਾਇਦ ਉਹ ਕਾਬੂ ਹੋ ਜਾਂਦੇ।
ਸਰ, ਮੈਂ ਤਾਂ ਦੇਖੋ ਝੂਠ ਨਹੀਂ ਕਹਿੰਦਾ, ਉਹ ਨਾਲ ਦੀ ਨਾਲ ਸਰ ਮੈਂ ਆਪਣੇ ਹੈੱਡ ਕੈਸ਼ੀਅਰ ਨੂੰ ਕਿਹਾ, ਫਿਰ ਮੈਂ ਉੱਥੇ ਸਰ ਜਾ ਕੇ ਅੰਦਰ ਵੜ ਗਏ ਤਿੰਨੇ ਜਣੇ।
ਉਹਦੀ ਮਦਦ ਕਰਨ ਲਈ ਵੀ ਕੋਈ ਅੱਗੇ ਨਹੀਂ ਆਇਆ, ਉਹ ਇਕੱਲਾ ਹੀ ਇਕੱਲਾ ਹੀ 7-8 ਮਿੰਟ।
ਨਹੀਂ ਸਰ, ਪਤਾ ਹੁਣ ਬੰਦਾ ਹੀ ਹੈ ਸਰ, ਹੁਣ ਕਿਆ ਪਤਾ ਲੱਗਦਾ ਵੀ ਸਰ ਬੰਦੇ ਦੋ ਸੀ। ਜਿਸ ਟਾਈਮ ਸਰ ਉਹਨੇ ਆਪਣੇ ਉਹ ਪਿਸਟਲ ਵਗੈਰਾ ਤਾਣ ਲਈ ਸਰ, ਫਿਰ ਕਿਆ ਕਰ ਸਕਦੇ ਹਾਂ ਅਸੀਂ?
ਜੀ। ਤੁਸੀਂ ਫਿਰ ਉਸ ਵਕਤ ਕਿੱਥੇ ਚਲੇ ਗਏ ਜਦੋਂ ਘਟਨਾ ਵਾਪਰੀ ਹੈ ਜੀ?
ਫਿਰ ਸਰ ਅੰਦਰ ਅੰਦਰ ਚਲੇ ਗਏ।
ਪਿਛਲੇ ਕਮਰੇ 'ਚ ਸਾਰਾ ਸਟਾਫ ਜੀ?
ਨਹੀਂ, ਤਿੰਨ ਬੰਦੇ।
ਤਿੰਨ। ਬਾਕੀ ਕੁੱਲ ਕਿੰਨਾ ਸਟਾਫ ਸੀ ਮੌਜੂਦ ਮੌਕੇ 'ਤੇ?
ਜੋ ਚਾਰ ਛੇ ਜਣੇ ਸੀ ਜੀ ਇੱਥੇ।
6 ਸੀ ਅਤੇ ਤਿੰਨ ਪਿੱਛੇ ਚਲੇ ਗਏ, ਬਾਕੀ ਮੁਲਾਜ਼ਮ
ਇੱਕ ਗਨਮੈਨ ਹੋ ਗਿਆ, ਇੱਕ ਲੜਕੀ ਸੀਗੀ, ਇੱਕ ਬੰਦਾ ਬਾਹਰ ਸੀਗਾ।
ਜੀ। ਜੀ, ਅੱਛਾ, ਕੈਮਰਿਆਂ ਦੀ ਹਾਲਾਤ ਕਿਉਂ ਇੰਨੇ ਮਾੜੇ ਨੇ ਜੀ?
ਨਹੀਂ, ਠੀਕ ਹੈ ਸਰ, ਕੈਮਰੇ ਤਾਂ ਠੀਕ ਹੈ।
ਕੈਮਰੇ ਕੁਆਲਿਟੀ ਹੈ ਜਿਹੜਾ ਕੈਮਰਿਆਂ ਦੀ ਉਹ ਬਿਲਕੁਲ ਡਾਊਨ ਹੈ ਜੀ।
ਨਹੀਂ, ਠੀਕ ਹੈ ਸਰ, ਕੈਮਰੇ ਤਾਂ।
ਨਹੀਂ, ਅਸੀਂ ਦੇਖ ਕੇ ਹਟੇ ਹਾਂ ਜੀ, ਹੁਣ ਕੁਆਲਿਟੀ ਹੈ ਜਿਹੜੀ ਬਿਲਕੁਲ ਲੋ।